ਸਤਿ ਸ੍ਰੀ ਅਕਾਲ ਦੋਸਤੋ। ਪੰਜਾਬ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਜਿੱਥੇ ਪੰਜਾਬ ਦੀਆਂ ਸਾਰੀਆਂ ਰਵਾਇਤੀ ਪਾਰਟੀਆਂ ਆਪਣੀਆਂ ਚੋਣ ਰਾਜਨੀਤਿਕ ਸਰਗਰਮੀਆਂ ਤੇਜ਼ ਕਰ ਚੁੱਕੀਆਂ, ਉੱਥੇ ਹੀ Congress ਪਾਰਟੀ ਦਾ ਆਪਦਾ ਅੰਦਰੂਨੀ ਕਾਟੋ ਕਲੇਸ਼ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਜਦੋਂ ਤੋਂ ਇਹ ਕਾਟੋ ਕਲੇਸ਼ ਪਹਿਲਾਂ ਸ਼ੁਰੂ ਹੋਇਆ ਸੀ, ਉਸ ਨੂੰ ਹਾਈਕਮਾਂਡ ਦੇ ਦਖਲ ਨੇ ਕਾਫੀ ਠੱਲ੍ਹ ਪਾਈ ਸੀ ਔਰ ਉਸ ਤੋਂ ਬਾਅਦ ਲਗਾਤਾਰ ਜਿਵੇਂ ਹੁਣ ਭੁਪੇਸ਼ ਬਘੇਲ, ਜੋ ਪੰਜਾਬ ਮਾਮਲਿਆਂ ਦੇ ਇੰਚਾਰਜ ਹੈ, ਉਹ ਪੰਜਾਬ ਦੇ ਵਿੱਚ ਰਹੇ ਹੈ ਤਾਂ ਕਿ ਹੋਰ ਜਿਹੜਾ ਇਹ ਅੰਦਰੂਨੀ ਫੁੱਟ ਹੈ ਜਾਂ ਧੜੇਬੰਦੀ ਹੈ, ਉਸ ਨੂੰ ਨੇੜਿਓਂ ਵਾਚ ਕੇ ਖਤਮ ਕੀਤਾ ਜਾ ਸਕੇ ਔਰ ਕੋਸ਼ਿਸ਼ ਉਹਨਾਂ ਨੇ ਕੀਤੀ ਵੀ। ਸਮੁੱਚੀ ਲੀਡਰਸ਼ਿਪ ਇਹਨਾਂ ਜਿਹੜੀਆਂ ਅੱਠ ਰੈਲੀਆਂ ਹੋਈਆਂ ਮਨਰੇਗਾ ਨੂੰ ਲੈ ਕੇ, ਜੋ ਕੇਂਦਰ ਸਰਕਾਰ ਨੇ ਬਿੱਲ ਪਾਸ ਕੀਤਾ ਜੀ ਰਾਮ ਜੀ ਮਨਰੇਗਾ ਦੀ ਜਗ੍ਹਾ ਦੇ ਉੱਪਰ, ਉਸ ਨੂੰ ਲੈ ਕੇ ਅੱਠ ਰੈਲੀਆਂ ਕੀਤੀਆਂ, ਜਿਸ ਦੇ ਵਿੱਚ ਸਾਰੀ ਲੀਡਰਸ਼ਿਪ ਇੱਕ ਮੰਚ ਤੇ ਇਕੱਠੀ ਦਿਖਾਈ ਦਿੱਤੀ। ਤਾਂ ਹੁਣ ਲੱਗ ਰਿਹਾ ਸੀ ਕਿ ਸਭ ਕੁਝ ਅੱਛਾ ਹੋ ਜਾਏਗਾ, ਕਿਉਂਕਿ ਦੋ ਹਜ਼ਾਰ ਸਤਾਈ ਬਿਲਕੁਲ ਨੇੜੇ ਹੈ। ਉਸ ਤੋਂ ਵੀ ਪਹਿਲਾਂ ਨਗਰ ਨਿਗਮ ਦੀਆਂ ਜਿਹੜੀਆਂ ਚੋਣਾਂ ਹੈ, ਉਹਦੇ ਵਿੱਚ ਵੀ ਪਾਰਟੀ ਦੀ ਇਕਜੁੱਟਤਾ ਬੜੀ ਜ਼ਰੂਰੀ ਸੀ। ਪਰ ਬਹੁਤ ਸਾਰੇ ਹੁਣ ਸੰਵੇਦਨਸ਼ੀਲ ਫਿਰ ਮੁੱਦੇ ਜਿਹੜੇ ਗਰਮਾ ਗਏ ਹੈ, ਉਹਨਾਂ ਦੇ ਨਾਲ ਇੱਕ ਵਾਰ ਫਿਰ ਧੜੇਬੰਦੀ ਜਿਹੜੀ ਹੈ ਉਹ ਉੱਭਰਦੀ ਹੋਈ ਨਜ਼ਰ ਆ ਰਹੀ ਹੈ। ਬੇਸ਼ੱਕ ਹਾਈਕਮਾਂਡ ਨੇ ਕੋਸ਼ਿਸ਼ ਕੀਤੀ, ਪਰ ਜਿਵੇਂ ਹੀ ਭੁਪੇਸ਼ ਬਘੇਲ ਦਿੱਲੀ ਵਾਪਸ ਪਹੁੰਚੇ ਹੈ, ਉਸ ਤੋਂ ਬਾਅਦ ਇਹ ਫਿਰ ਉਹੀ ਜੋ ਪਿੱਛੇ ਚੱਲਿਆ ਆ ਰਿਹਾ ਸੀ ਅੰਦਰੂਨੀ ਕਾਟੋ ਕਲੇਸ਼, ਉਹ ਫਿਰ ਸ਼ੁਰੂ ਹੋ ਗਿਆ ਹੈ, ਖਾਸ ਕਰਕੇ ਚਰਨਜੀਤ ਸਿੰਘ ਚੰਨੀ ਦੀ ਵੀਡੀਓ ਨੂੰ ਲੈ ਕੇ। ਪਹਿਲਾਂ ਵੀ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਇੱਕ ਜਿਹੜਾ ਪੱਤਰ ਸੀ, ਉਹ ਸ਼੍ਰੀ ਮੁਕਤਸਰ ਸਾਹਿਬ ਹਲਕੇ ਤੋਂ ਜਾ ਚੁੱਕਿਆ ਹੈ, ਜਿਸ ਦੇ ਵਿੱਚ ਆਪਣੀ ਫੇਰੀ ਦੇ ਦੌਰਾਨ ਚਰਨਜੀਤ ਸਿੰਘ ਚੰਨੀ ਵੱਲੋਂ ਪ੍ਰੋਟੋਕੋਲ ਦਾ ਜਿਹੜਾ ਧਿਆਨ ਨਹੀਂ ਰੱਖਿਆ ਗਿਆ ਸੀ, ਭਾਵ ਕਿ ਜਿਹੜੇ ਆਗੂ ਪ੍ਰਤੀਨਿਧਤਾ ਕਰਦੇ ਹੈ Congress ਪਾਰਟੀ ਦੀ ਮੁਕਤਸਰ ਹਲਕੇ ਤੋਂ, ਉਹਨਾਂ ਨੂੰ ਇਨਫੋਰਮ ਕੀਤੇ ਤੋਂ ਬਿਨਾਂ ਚਰਨਜੀਤ ਸਿੰਘ ਚੰਨੀ ਮੁਕਤਸਰ ਆਏ ਤੇ ਫਿਰ ਜੋ ਸਾਬਕਾ ਵਿਧਾਇਕ ਨੇ ਬੀਬਾ ਕਰਨ ਕੌਰ ਬਰਾੜ, ਉਹਨਾਂ ਦੇ ਘਰ ਉਹ ਰਸਮੀ ਜਿਹੜਾ ਚਾਹ ਪਾਣੀ ਪੀਤਾ। ਤਾਂ ਉੱਥੋਂ ਦੇ ਜਿਹੜੇ ਪ੍ਰਤੀਨਿਧਤਵ ਕਰਦੇ ਹੈ Congress ਪਾਰਟੀ ਦੀ, ਉਹਨਾਂ ਨੇ ਲਿਖਤੀ ਸ਼ਿਕਾਇਤ ਕੀਤੀ ਕਿ ਜਿਹੜੇ ਉਹ ਉਹਨਾਂ ਦੇ ਘਰ ਦੇ ਵਿੱਚ ਆਗੂ ਦੇਖੇ ਗਏ ਹੈ, ਜਿਨ੍ਹਾਂ ਦੇ ਨਾਲ ਚੰਨੀ ਦੀਆਂ ਤਸਵੀਰਾਂ ਵਾਇਰਲ ਹੋਈਆਂ, ਉਹਨਾਂ ਨੇ ਇਹ ਸ਼ਿਕਾਇਤ ਕੀਤੀ ਹੈ ਕਿ ਉਹ ਆਗੂ ਕਦੀ ਵੀ ਪਾਰਟੀ ਦੀਆਂ ਗਤੀਵਿਧੀਆਂ 'ਚ ਉਹਨਾਂ ਨੇ ਕਦੀ ਹਿੱਸਾ ਨਹੀਂ ਲਿਆ। ਉਲਟਾ ਜਦੋਂ ਚੋਣਾਂ ਹੁੰਦੀਆਂ ਤਾਂ ਵਿਰੋਧੀ ਪਾਰਟੀਆਂ ਦੇ ਜਿਹੜੇ ਉਮੀਦਵਾਰ ਹੁੰਦੇ ਹੈ, ਉਹਨਾਂ ਦਾ ਉਹ ਸਮਰਥਨ ਕਰਦੇ ਹੈ ਤੇ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਘਰ ਜਿਹੜਾ ਬੈਠ ਕੇ ਗਏ ਹੈ। ਬੇਸ਼ੱਕ ਕਰਨ ਕੌਰ ਬਰਾੜ ਨੇ ਇਸ ਦੀ ਸਫਾਈ ਇਹ ਕਹਿੰਦਿਆਂ ਹੋਇਆਂ ਦਿੱਤੀ ਹੈ ਕਿ ਇਸ ਉਹ ਸਿਰਫ ਰਸਮੀ ਤੌਰ ਤੇ ਚਾਹ ਪਾਣੀ ਉਹਨਾਂ ਨੂੰ ਪਿਲਾਇਆ ਗਿਆ, ਕੋਈ ਸਿਆਸੀ ਗੱਲਬਾਤ ਨਹੀਂ ਹੋਈ, ਪਰ ਉਦੋਂ ਤੋਂ ਹੀ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਸ਼ੁਰੂ ਹੋ ਗਈ ਸੀ। ਹੁਣ ਦੋ ਪੱਤਰ ਹੋਰ ਹਵਾਲਾ ਦਿੱਤਾ ਜਾਂਦਾ ਹੈ, ਜਿਨ੍ਹਾਂ ਦੇ ਵਿੱਚ ਜੋ ਚਰਨਜੀਤ ਸਿੰਘ ਚੰਨੀ ਦੇ ਸਮਰਥਨ ਦੇ ਵਿੱਚ ਗਏ ਹੈ ਛਿਹੱਤਰ ਜ਼ਿਲ੍ਹਾ ਇੰਚਾਰਜਾਂ ਦੇ।
ਉੱਥੇ ਦੇਖਿਆ ਇਹ ਜਾ ਰਿਹਾ ਕਿ Congress ਪਾਰਟੀ ਦੇ ਵਿੱਚ ਜਿਹੜੀ ਹਲਚਲ ਹੈ, ਉਹ ਆਲਰੇਡੀ ਪਹਿਲਾਂ ਹੀ ਚੱਲ ਰਹੀ ਸੀ। ਹੁਣ ਜਿਵੇਂ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ ਸੀ, ਉਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਵੱਲੋਂ ਬੇਸ਼ੱਕ ਮਾਈਕ ਬੰਦ ਕਰਨ ਲਈ ਕਿਹਾ ਗਿਆ ਸੀ ਜਦੋਂ ਉਹ ਇਸ ਮਾਮਲੇ ਤੇ ਬੋਲ ਰਹੇ ਸਨ, ਪਰ ਮਾਈਕ ਬੰਦ ਨਹੀਂ ਕੀਤੇ ਗਏ। ਤਾਂ ਉਹਨਾਂ ਨੇ ਜੋ ਬਿਆਨ ਦਿੱਤਾ ਹੈ, ਉਸ ਤੋਂ ਬਾਅਦ ਵੀ ਜੋ ਰੈਲੀ ਦੇ ਵਿੱਚ ਵੀਡੀਓ ਜਿਹੜੀ ਵਾਇਰਲ ਹੋਈ ਹੈ, ਉਸ ਨੂੰ ਲੈ ਕੇ ਵੀ ਉਹ ਕਹਿ ਰਹੇ ਹੈ ਕਿ Congress ਪਾਰਟੀ ਬੇਸ਼ੱਕ ਧਰਮ ਨਿਰਪੱਖ ਪਾਰਟੀ ਹੈ, ਪਰ ਵੱਡੇ ਅਹੁਦਿਆਂ ਦੇ ਉੱਪਰ ਅਪਰ ਕਾਸਟ ਦੇ ਜਿਹੜੇ ਲੋਕ ਨੇ, ਉਹ ਹੀ Congress ਹਾਈਕਮਾਂਡ ਵੱਲੋਂ ਨਿਯੁਕਤ ਕੀਤੇ ਜਾਂਦੇ ਹੈ ਤੇ ਪੈਂਤੀ ਤੋਂ ਲੈ ਕੇ ਚਾਲੀ ਪਰਸੈਂਟ ਦੇ ਆਸ-ਪਾਸ ਜਿਹੜੀ ਦਲਿਤ ਭਾਈਚਾਰੇ ਦੀ ਵੋਟ ਹੈ ਜਾਂ ਦਲਿਤ ਭਾਈਚਾਰੇ ਦੀ ਜਿਹੜੀ ਵੋਟ ਬੈਂਕ ਹੈ, ਉਸ ਉਹਨਾਂ ਦੀ ਪ੍ਰਤੀਨਿਧਤਾ ਕਰਨ ਵਾਸਤੇ ਵੱਡੇ ਜਿਹੜੇ ਅਹੁਦੇ ਹੈ, ਉਹ ਦਲਿਤ ਭਾਈਚਾਰੇ ਚੋਂ ਨਹੀਂ ਦਿੱਤੇ ਜਾਂਦੇ। ਪਰ ਉੱਥੇ ਹੀ ਰਾਜਾ ਵੜਿੰਗ ਵੱਲੋਂ ਇਸ ਬਿਆਨ ਨੂੰ ਉਹਨਾਂ ਨੇ ਕਿਹਾ ਕਿ ਪਹਿਲਾਂ ਤਾਂ ਉਹਨਾਂ ਨੇ ਕਿਹਾ ਕਿ ਚਰਨਜੀਤ ਸਿੰਘ ਚੰਨੀ ਇਹ ਬਿਆਨ ਦੇ ਨਹੀਂ ਸਕਦੇ, ਪਰ ਜੇ ਉਹਨਾਂ ਨੇ ਕਿਹਾ ਜੇਕਰ ਦਿੱਤਾ ਵੀ ਹੈ ਤਾਂ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ Congress ਵਰਕਿੰਗ ਕਮੇਟੀ ਦੇ ਵਿੱਚ ਜਿਹੜਾ ਉਹਨਾਂ ਮੈਂਬਰ ਨੇ ਉਹ ਖੁਦ, ਇਹ ਕੋਈ ਛੋਟਾ ਮੋਟਾ ਅਹੁਦਾ ਨਹੀਂ ਹੈ। Congress ਪਾਰਟੀ ਦੇ ਵਿੱਚ ਇਸ ਤਰ੍ਹਾਂ ਦੀ ਰਾਜਨੀਤੀ ਕਰਨ ਦੀ ਹੈ ਹੀ ਨਹੀਂ ਕਿ ਉਹ ਜਾਤ ਪਾਤ ਨੂੰ ਦੇਖ ਕੇ ਰਾਜਨੀਤੀ ਕਰਦੀ ਹੈ ਜਾਂ ਅਹੁਦੇ ਦੀ ਜਿਹੜੀ ਪੇਸ਼ਕਸ਼ ਹੈ ਉਹ ਕਰਦੀ ਹੈ। ਉਹਨਾਂ ਨੇ ਕਿਹਾ ਕਿ ਉਸ ਵੇਲੇ ਜਿਸ ਵੇਲੇ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਇਆ ਗਿਆ, ਤਾਂ ਉਸ ਵੇਲੇ ਸੁੱਖੀ ਰੰਧਾਵਾ ਤੇ ਜਾਂ ਹੋਰ ਕਿਸੇ ਵੱਡੇ ਆਗੂ ਦਾ ਜਿਹੜਾ ਨਾਮ ਸੀ, ਉਹ ਲੱਗ ਰਿਹਾ ਸੀ ਕਿ ਉਹਨਾਂ ਨੂੰ ਬਣਾਉਣਾ ਮੁੱਖ ਮੰਤਰੀ ਅਗਲਾ, ਪਰ ਉਹਨਾਂ ਨੇ ਕਿਹਾ ਕਿ ਤੁਸੀਂ ਇਹ ਦੇਖੋ ਕਿ ਚਰਨਜੀਤ ਸਿੰਘ ਚੰਨੀ ਨੂੰ ਜਿਹੜਾ ਉਹ ਮੁੱਖ ਮੰਤਰੀ ਬਣਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ Congress ਪਾਰਟੀ ਦੇ ਵਿੱਚ ਜਿਹੜੀ ਰਾਜਨੀਤੀ ਹੈ, ਉਹ ਧਰਮਾਂ ਤੋਂ ਉੱਪਰ ਉੱਠ ਕੇ ਹੈ, ਸਾਰੇ ਧਰਮਾਂ ਨੂੰ, ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਣ ਵਾਲੀ ਰਾਜਨੀਤੀ ਕੀਤੀ ਜਾਂਦੀ ਹੈ। ਹੁਣ ਆਲ ਇੰਡੀਆ ਜਿਹੜੀ Congress ਕਮੇਟੀ ਦੀ ਐਸਸੀ ਸੈੱਲ ਦੀ ਬੈਠਕ ਦੌਰਾਨ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਕਥਿਤ ਬਿਆਨ ਤੇ Congress 'ਚ ਅੰਦਰੂਨੀ ਤਣਾਅ ਜਿਹੜਾ ਉਹ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ 'ਚ ਚੰਨੀ ਕਹਿੰਦੇ ਹਨ ਕਿ ਪੰਜਾਬ ਕਾਂਗਰਸ ਸਾਰੇ ਵੱਡੇ ਅਹੁਦੇ ਉੱਚ ਜਾਤੀਆਂ ਨੂੰ ਦਿੱਤੇ ਹਨ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ Congress ਹਾਈਕਮਾਂਡ ਨੇ ਤੇਈ ਜਨਵਰੀ ਨੂੰ ਦਿੱਲੀ 'ਚ ਪੰਜਾਬ ਦੇ ਆਗੂਆਂ ਦੀ ਬੈਠਕ ਬੁਲਾਈ ਹੈ। ਉੱਥੇ ਪੰਜਾਬ ਦੇ ਕੁਝ ਕਾਂਗਰਸ ਆਗੂਆਂ ਨੇ ਹਾਈਕਮਾਂਡ ਨੂੰ ਚੰਨੀ ਵਾਲੇ ਵਿਵਾਦ ਮਾਮਲੇ 'ਚ ਚਿੱਠੀ ਵੀ ਲਿਖੀ ਹੈ। ਉਹਨਾਂ ਨੇ ਮੀਟਿੰਗ ਲਈ ਹਾਈਕਮਾਂਡ ਤੋਂ ਸਮਾਂ ਮੰਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਚਿੱਠੀ ਨਾ ਕਿਸੇ ਦੇ ਹੱਕ 'ਚ ਹੈ ਤੇ ਨਾ ਹੀ ਕਿਸੇ ਦੇ ਵਿਰੋਧ 'ਚ ਹੈ। ਉਹ ਪੰਜਾਬ ਦੇ ਹਾਲਾਤ ਬਾਰੇ ਹਾਈਕਮਾਂਡ ਨੂੰ ਦੱਸਣਗੇ। ਉੱਥੇ ਹੀ ਵਾਇਰਲ ਵੀਡੀਓ 'ਚ ਸਾਬਕਾ ਮੁੱਖ ਮੰਤਰੀ ਚੰਨੀ ਕਹਿ ਰਹੇ ਹਨ ਕਿ ਸੂਬਾ ਪ੍ਰਧਾਨ, ਜਨਰਲ ਸਕੱਤਰ, ਵਿਰੋਧੀ ਧਿਰ ਦਾ ਆਗੂ ਤੇ ਮਹਿਲਾ ਵਿੰਗ ਦੇ ਪ੍ਰਧਾਨ ਸਾਰੇ ਅਪਰ ਕਾਸਟ ਤੋਂ ਹਨ। ਦਲਿਤਾਂ ਨੂੰ ਪ੍ਰਤੀਨਿਧ ਨਦੀ ਪ੍ਰਤੀਨਿਧੀ ਫਿਰ ਕਿਵੇਂ ਮਿਲੇਗਾ? ਚੰਨੀ ਕਹਿੰਦੇ ਹਨ ਕਿ ਜੇਕਰ ਪਾਰਟੀ ਮੰਨਦੀ ਹੈ ਕਿ ਪੰਜਾਬ 'ਚ ਪੈਂਤੀ ਤੋਂ ਅਠੱਤੀ ਫੀਸਦ ਦਲਿਤ ਆਬਾਦੀ ਹੈ, ਜੋ ਕਿ ਹੈ, ਤਾਂ ਦਲਿਤਾਂ ਨੂੰ ਮੌਕਾ ਕਿਉਂ ਨਹੀਂ ਦਿੱਤਾ ਜਾਂਦਾ? ਇਸ 'ਚ ਬੈਠਕ ਬੈਠਕ 'ਚ Congress ਦੇ ਐਸਸੀ ਵਿਭਾਗ ਦੇ ਰਾਸ਼ਟਰੀ ਪ੍ਰਧਾਨ ਰਜਿੰਦਰ ਪਾਲ ਗੌਤਮ ਵੀ ਜਿਹੜੇ ਮੌਜੂਦ ਸਨ। ਚੰਨੀ ਦੇ ਇਸ ਬਿਆਨ ਤੋਂ ਬਾਅਦ Congress ਦੀ ਰਾਜਨੀਤੀ 'ਚ ਕਾਫੀ ਹਲਚਲ ਮਚੀ ਹੈ। Congress ਪਾਰਟੀ ਦੇ ਆਗੂਆਂ 'ਚ ਜਿੱਥੇ ਚਰਚਾ ਚੱਲ ਰਹੀ ਹੈ, ਉੱਥੇ ਵਿਰੋਧੀ ਪਾਰਟੀਆਂ ਵੀ Congress ਨੂੰ ਘੇਰਨ 'ਚ ਲੱਗੀਆਂ ਹੋਈਆਂ ਹਨ। ਹਾਲਾਂਕਿ ਚੰਨੀ ਨੇ ਇਸ ਵਿਵਾਦ ਤੇ ਇੱਕ ਵੀਡੀਓ ਵੀ ਜਾਰੀ ਕੀਤਾ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਅਜਿਹੀ ਕੋਈ ਗੱਲ ਨਹੀਂ ਕਹੀ ਸੀ, ਉਹਨਾਂ ਖਿਲਾਫ ਸਿਰਫ ਭੰਡੀ ਪ੍ਰਚਾਰ ਕੀਤਾ ਜਾ ਰਿਹਾ ਹੈ। ਹਾਲਾਂਕਿ ਹੁਣ ਇਸ ਪੂਰੀ ਘਟਨਾ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ 'ਚ ਚੰਨੀ ਨੂੰ ਇਹ ਕਹਿੰਦੇ ਹੋਏ ਸੁਣਿਆ ਜਾ ਰਿਹਾ ਹੈ। ਬੇਸ਼ੱਕ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇਹ ਗੱਲ ਕਹੀ ਹੈ ਕਿ ਚੰਨੀ ਸਾਹਿਬ ਤੋਂ ਵੱਡਾ ਅਹੁਦਾ ਹੈ। ਉਹਨਾਂ ਨੇ ਕਿਹਾ ਕਿ Congress 'ਚ ਭੇਦਭਾਵ ਨਹੀਂ ਹੈ, ਭਾਵੇਂ ਭਾਵੇਂ ਉਹ ਵਿਧਾਨ ਸਭਾ ਦੀਆਂ ਦੋਵਾਂ ਸੀਟਾਂ ਤੋਂ ਚੋਣ ਹਾਰ ਗਏ ਸਨ, ਪਰ ਫਿਰ ਵੀ ਉਹਨਾਂ ਨੂੰ ਲੋਕ ਸਭਾ ਦਾ ਉਮੀਦਵਾਰ ਪਾਰਟੀ ਨੇ ਬਣਾਇਆ ਸੀ। ਪਾਰਲੀਮੈਂਟ ਦੀ ਖੇਤੀਬਾੜੀ ਕਮੇਟੀ ਦੇ ਚੇਅਰਮੈਨ ਵੀ ਚੰਨੀ ਸਾਹਿਬ ਹਨ। Congress ਪਾਰਟੀ ਹੀ ਇੱਕ ਅਜਿਹੀ ਪਾਰਟੀ ਹੈ ਜੋ ਗਰੀਬਾਂ ਨੂੰ ਸਿਰ ਤੇ ਬਿਠਾ ਕੇ ਰੱਖਦੀ ਹੈ। ਉਹਨਾਂ ਨੇ ਕਿਹਾ ਕਿ ਜਦੋਂ ਮੁੱਖ ਮੰਤਰੀ ਕੌਣ ਬਣ ਰਿਹਾ ਸੀ, ਸੁਖਜਿੰਦਰ ਸਿੰਘ ਰੰਧਾਵਾ ਜਾਂ ਅਮਰ ਸਿੰਘ, ਪਰ ਕਿਸ ਨੂੰ ਬਣਾਇਆ? ਚੰਨੀ ਸਾਹਿਬ ਨੂੰ। ਉਹਨਾਂ ਨੇ ਕਿਹਾ ਕਿ ਦਲਿਤ ਸਾਡੇ ਸਿਰ ਦਾ ਤਾਜ ਹਨ ਤੇ ਰਹਿਣਗੇ, ਪਰ ਸਾਡੀ ਪਾਰਟੀ ਧਰਮ ਨਿਰਪੱਖ ਪਾਰਟੀ ਹੈ। ਸਾਡੇ ਗੁਰੂਆਂ ਨੇ ਵੀ ਕਿਹਾ ਸੀ ਕਿ ਇੱਥੇ ਜਾਤ ਪਾਤ ਦੀ ਗੱਲ ਨਹੀਂ ਕਰਨੀ, ਪੰਜਾਬ ਧਰਮ ਨਿਰਪੱਖ ਸੂਬਾ ਹੈ। ਚੰਨੀ ਨੇ ਬੇਸ਼ੱਕ ਇਸ ਤੋਂ ਬਾਅਦ ਆਪਣੀ ਸਫਾਈ ਦੇ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਪਰ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦੇ ਗੁਰੂ ਸਾਹਿਬਾਨਾਂ ਦੇ ਫਲਸਫੇ ਤੇ ਮੈਂ ਚੱਲਦਾ ਤੇ ਮੈਂ ਕਿਸੇ ਜਾਤ ਬਰਾਦਰੀ ਬਾਰੇ ਕੋਈ ਗੱਲ ਕਿਸੇ ਵੀ ਮੀਟਿੰਗ ਵਿੱਚ ਨਹੀਂ ਕਹੀ। ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਮੇਰੇ ਖਿਲਾਫ ਭੰਡੀ ਪ੍ਰਚਾਰ ਕੀਤਾ ਜਾ ਰਿਹਾ ਹੈ, ਮੈਂ ਚਮਕੌਰ ਸਾਹਿਬ ਦੀ ਧਰਤੀ ਦਾ ਪੁੱਤਰ ਹਾਂ ਤੇ ਮੈਂ ਕਿਸੇ ਜਾਤ ਬਰਾਦਰੀ ਖਿਲਾਫ ਕੋਈ ਗੱਲ ਨਹੀਂ ਕਹਿ ਸਕਦਾ। ਉਹਨਾਂ ਨੇ Congress ਪਾਰਟੀ ਦਾ ਧੰਨਵਾਦ ਕੀਤਾ ਕਿ ਹੁਣ ਤੱਕ Congress ਪਾਰਟੀ ਨੇ ਉਹਨਾਂ ਨੂੰ ਬਹੁਤ ਉੱਚੇ ਅਹੁਦੇ ਜਿਹੜੇ ਹੈ ਉਹ ਬਖਸ਼ੇ ਹੈ। ਉਹਨਾਂ ਨੇ ਕਿਹਾ ਕਿ ਮੈਂ ਹਰ ਵਰਗ ਦੀ ਗੱਲ ਕਰਦਾ ਹਾਂ ਤੇ ਪ੍ਰਧਾਨ ਮੰਤਰੀ ਦੇ ਰੋਸ ਨੂੰ ਵੀ ਮੈਂ ਭੁਗਤਿਆ, ਨਾ ਕਿ ਉਹਨਾਂ ਨੇ ਕਿਹਾ ਮੈਂ ਨਾ ਕਿਸੇ ਕਿਸਾਨ ਤੇ ਕੋਈ ਕਾਰਵਾਈ ਹੋਣ ਦਿੱਤੀ ਨਾ ਕੀਤੀ। ਉਹਨਾਂ ਨੇ ਕਿਹਾ ਕਿ ਪੰਜਾਬ ਇੱਕ ਗੁਲਦਸਤਾ ਹੈ ਤੇ ਇਸ ਗੁਲਦਸਤੇ ਦੇ ਇਸ ਗੁਲਦਸਤੇ ਨੂੰ ਵੱਡਾ ਕਰਨਾ ਹੈ, ਇਸ 'ਚ ਸਭ ਨੂੰ ਇੱਕ ਨਾਲ ਲੈ ਕੇ ਚੱਲਣਾ ਪਵੇਗਾ। ਮੈਂ ਇਹੀ ਗੱਲ ਕੀਤੀ ਹੈ, ਇਸ ਨਾਲ ਪਾਰਟੀ ਦੀ ਮਜ਼ਬੂਤੀ ਹੋਵੇਗੀ ਤੇ ਸਰਕਾਰ ਵੀ ਬਣੇਗੀ। ਹੁਣ ਜਿਹੜੀ ਦਿੱਲੀ ਹਾਈਕਮਾਂਡ ਵੱਲੋਂ ਮੀਟਿੰਗ ਸੱਦੀ ਗਈ ਹੈ, ਉਸ ਦੇ ਵਿੱਚ ਸਾਰੇ ਵੱਡੇ ਨੇਤਾ ਜਿਹੜੇ ਚ ਪਹੁੰਚ ਰਹੇ ਨਵੀਂ ਦਿੱਲੀ।
ਉਸ ਦੇ ਵਿੱਚ ਵੱਡੇ ਐਲਾਨ ਜਿਹੜੇ ਹੈ ਦਿੱਲੀ ਵੱਲੋਂ, ਹਾਈਕਮਾਂਡ ਵੱਲੋਂ ਹੋ ਸਕਦੇ ਹੈ, ਜਿਸ ਦੇ ਵਿੱਚ ਕਿਉਂਕਿ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਮੁੱਖ ਮੰਤਰੀ ਦੇ ਚਿਹਰੇ ਤੋਂ ਬਿਨਾਂ ਇਹ ਚੋਣ ਜਿਹੜੀ ਹੈ ਉਹ ਲੜਨੀ ਹੈ, ਔਰ ਹੋ ਸਕਦਾ ਹੈ ਕਿ ਜਿਸ ਤਰੀਕੇ ਦਾ ਅੰਦਰੂਨੀ ਵਿਵਾਦ ਫਿਰ ਵਧਣਾ ਸ਼ੁਰੂ ਹੋਇਆ ਹੈ, ਉਸ ਨੂੰ ਠੱਲ੍ਹ ਪਾਉਣ ਦੇ ਲਈ ਇਹ ਜਿਹੜੇ ਚਿਹਰੇ ਐਲਾਨੇ ਜਾਣੇ ਸਨ, ਪਿਛਲੇ ਦਿਨਾਂ ਦੇ ਵਿੱਚ ਕਾਫੀ ਚਰਚਾ ਸੀ ਕਿ ਚਾਰ ਚਿਹਰਿਆਂ ਦੇ ਉੱਪਰ ਵਿਚਾਰ ਕੀਤਾ ਜਾ ਰਿਹਾ ਹੈ। ਹੋ ਸਕਦਾ ਹੈ ਇਸ ਮੀਟਿੰਗ ਤੋਂ ਬਾਅਦ ਜਿਹੜੇ ਉਹ ਚਾਰੋਂ ਚਿਹਰੇ ਐਲਾਨ ਦਿੱਤੇ ਜਾਣ, ਜਿਨ੍ਹਾਂ 'ਚ ਅਗਲਾ ਆਉਣ ਵਾਲਾ ਸੀਐਮ ਦਾ ਚਿਹਰਾ, ਵਿਰੋਧੀ ਧਿਰ ਦਾ ਨੇਤਾ, Congress ਦਾ ਪ੍ਰਧਾਨ ਕੌਣ ਹੋਏਗਾ ਤੇ ਕੰਪੇਨ ਦਾ ਹੈੱਡ ਜਿਹੜਾ ਉਹ ਕੌਣ ਹੋਏਗਾ। ਹੋ ਸਕਦਾ ਇਹਨਾਂ ਇਸ ਮੀਟਿੰਗ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਨੂੰ ਜਿਹੜਾ ਮੁੱਖ ਮੰਤਰੀ ਦਾ ਚਿਹਰਾ Congress ਪਾਰਟੀ ਵੱਲੋਂ ਬਣਾ ਦਿੱਤਾ ਜਾਵੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਸੰਭਾਵੀ ਤੌਰ ਤੇ ਐਲਾਨ ਹੋ ਜਾਵੇ, ਕਿਉਂਕਿ ਜਿਸ ਤਰੀਕੇ ਨਾਲ ਜੇ ਇਹ ਵਿਵਾਦ ਵੱਧਦਾ ਰਿਹਾ ਤਾਂ ਜਿਵੇਂ ਚੰਨੀ ਨੂੰ ਬੀਜੇਪੀ ਵੱਲੋਂ ਪੇਸ਼ਕਸ਼ ਹੋ ਚੁੱਕੀ ਹੈ, ਤਾਂ ਆਉਣ ਵਾਲੇ ਸਮੇਂ 'ਚ ਜੇਕਰ ਹਾਲਾਤ ਇਵੇਂ ਦੇ ਬਣੇ ਤਾਂ Congress ਪਾਰਟੀ ਦੇ ਲਈ ਕਾਫੀ ਵੱਡਾ ਝਟਕਾ ਹੋਵੇਗਾ ਦੋ ਹਜ਼ਾਰ ਸਤਾਈ ਤੋਂ ਪਹਿਲਾਂ। ਧੰਨਵਾਦ।